ਕੇਰਾਂ ਭਾਈ ਦੋ ਜਣੇ ਹੁੰਦੇ ਆ ਅਚਾਰ ਵੇਚਣ ਵਾਲੇ, ਤੇ ਉਹ ਪਿੰਡਾਂ ਦੇ ਵਿੱਚ ਜਾਂਦੇ ਆ ਅਚਾਰ ਵੇਚਣ। ਤੇ ਜਦੋਂ ਉਹ ਅਚਾਰ ਵੇਚਣ ਜਾਂਦੇ ਆ ਤੇ ਇੱਕ ਪਿੰਡ ਦੇ ਵਿੱਚ ਵਗ ਜਾਂਦੇ ਆ। ਉਹਨਾਂ ਦਾ ਮੰਨ ਲਓ ਵੀ ਰੋਜ਼ ਦਾ ਕੰਮ ਹੀ ਹੁੰਦਾ ਅਚਾਰ ਵੇਚਣ ਜਾਣਾ, ਕਦੇ ਕਿਸੇ ਪਿੰਡ ਵਗ ਗਏ, ਕਦੇ ਕਿਸੇ ਪਿੰਡ ਵਗ ਗਏ। ਤੇ ਉਹ ਇੱਕ ਪਿੰਡ ਦੇ ਵਿੱਚ ਟੋਭਾ ਹੁੰਦਾ ਤੇ ਟੋਭੇ ਦੇ ਕੋਲੇ ਮੰਨ ਕੇ ਚੱਲ ਬੋਹੜ ਹੁੰਦਾ ਪੂਰਾ ਵਧੀਆ ਸੰਘਣੀ ਛਾਂ ਤੇ ਗਰਮੀਆਂ ਦੇ ਦਿਨ ਹੁੰਦੇ ਆ। ਤੇ ਜਦੋਂ 10 ਕੁ ਵੱਜ ਜਾਂਦੇ ਆ ਉਹ, ਤੇ ਬਲਦ ਰੇਹੜੇ ਤੇ ਹੁੰਦੇ ਆ ਉਹ, ਤੇ ਉੱਥੇ ਉਹ ਆਪਦਾ ਰੇਹੜਾ ਛੱਡ ਲੈਂਦੇ ਆ ਵੀ ਚੱਲ ਇੱਥੇ ਛਾਂ ਨਾਲੇ ਦੋ ਘੜੀ ਆਰਾਮ ਕਰ ਲਾਂਗੇ, ਨਾਲੇ ਰੋਟੀ ਪਾਣੀ ਵਧੀਆ ਖਾ ਲਾਂਗੇ ਛਾਵੇਂ। ਚਲੋ ਉਹ ਉੱਥੇ ਜੀ ਆਪਦਾ ਰੇਹੜਾ ਛੱਡ ਲੈਂਦੇ ਆ। ਜਦੋਂ ਰੇਹੜਾ ਛੱਡ ਲੈਂਦੇ ਆ ਤੇ ਇੱਕ ਕਹਿੰਦਾ ਦੂਜੇ ਨੂੰ, ਕਹਿੰਦਾ ਯਾਰ ਐਂ ਕਰ ਤੂੰ, ਕਹਿੰਦਾ ਲੱਸੀ ਲਿਆ ਕਿਸੇ ਦਿਓ ਤੇ ਚੱਲ ਆਪਾਂ ਕਹਿੰਦਾ ਰੋਟੀ ਖਾ ਲਾਂਗੇ, ਮੈਂ ਇੰਨੇ ਸਮਾਨ ਸਮੂਨ ਚੱਲ ਆਹ ਸੈੱਟ ਕਰਦਾ, ਨਾਲੇ ਰੋਟੀ ਰੂਟੀ ਲਾਹੁਣਾ। ਉਹ ਭਾਈ ਦੂਜਾ ਬੰਦਾ ਜਿਹੜਾ ਉਹ ਵਗ ਜਾਂਦਾ। ਅਖੇ ਚੱਲ ਮੈਂ ਭਾਈ ਵਗ ਜਾਂਦਾ ਹੈਗਾ ਤੇ ਲੈ ਆਉਣੇ ਚੱਲ ਆਪਾਂ। ਕਹਿੰਦਾ ਮੈਂ ਲਿਆਉਣਾ ਲੱਸੀ। ਤੇ ਭਾਈ ਉਹ ਵਗ ਜਾਂਦਾ ਹੈ ਤੇ ਥੋੜ੍ਹੀ ਜਿਹੀ ਦੂਰ ਜਾ ਕੇ ਗਲੀ ਜਿਹੀ 'ਚ ਘਰ ਆ ਜਾਂਦਾ ਇੱਕ ਦਾ, ਉਹਨਾਂ ਦੇ ਘਰੇ ਵਗ ਜਾਂਦਾ ਉਹ। ਜਾ ਕੇ ਉੱਥੇ ਘਰੇ ਤੇ ਕਹਿੰਦਾ ਭਾਈ ਘਰੇ ਹੈਗਾ ਕੋਈ? ਤੇ ਬੁੜੀ ਹੁੰਦੀ ਹੈ ਕਿ ਹਾਂ ਬਾਈ ਘਰੇ ਹੀ ਆ, ਆ ਜਾ। ਅਖੇ ਕਿਵੇਂ ਆਏ ਸੀ? ਕਿ ਲੱਸੀ ਲੈ ਕੇ ਜਾਣੀ ਸੀ। ਤੇ ਉਹ ਜਿਹੜੀ ਬੁੜੀ ਹੁੰਦੀ ਆ, ਉਹ ਹੁੰਦੀ ਆ ਗੱਲਾਂ ਦੀ ਪੂਰੀ ਉਹੀ, ਗੱਲਾਂ ਵਾਲੇ ਬੰਦੇ ਨੂੰ ਭਾਲਦੀ ਆ ਵੀ ਕੋਈ ਗੱਲ ਸੁਣਾਵੇ ਆ ਕੇ ਮੈਨੂੰ। ਤੇ ਉਹ ਕਹਿੰਦੀ ਹੈ ਕਿ ਵੀ ਕਿਵੇਂ ਆਏ ਸੀ? ਕਿ ਲੱਸੀ ਲੈਣ ਆਇਆ ਸੀ। ਉਹ ਆਂਹਦੀ ਵੀ ਲੱਸੀ ਤੈਨੂੰ ਪਾ ਦੂੰਗੀ। ਅਖੇ ਅੱਛਾ ਜੀ। ਅਖੇ ਤੂੰ ਐਂ ਕਰ, ਪਹਿਲਾਂ ਉਰਲੀ ਪਰਲੀ ਗੱਲ ਸੁਣਾ। ਉਹ ਬਹਿ ਕੇ ਕੰਧੋਲੀ ਜਿਹੀ ਨਾਲ ਬਹਿ ਜਾਂਦਾ ਤੇ ਸਿਰ ਜਿਹਾ ਖੁਰਕਣ ਲੱਗ ਜਾਂਦਾ। ਭਾਵੇਂ ਉਰਲੀ ਪਰਲੀ ਗੱਲ ਹੁਣ ਇਹਨੂੰ ਕਿਹੜੀ ਸੁਣਾਈਏ, ਮੈਨੂੰ ਤਾਂ ਕੋਈ ਔੜਦੀ ਨਹੀਂ। ਕਹਿੰਦਾ ਭਾਈ ਪਾ ਦੇ ਲੱਸੀ ਤੇ ਮੈਨੂੰ ਤਾਂ ਕੋਈ ਉਰਲੀ ਪਰਲੀ ਆਉਂਦੀ ਨਹੀਂ, ਮੈਂ ਤਾਂ ਰੋਟੀ ਬੰਨਿਓਂ, ਅਸੀਂ ਤਾਂ ਭੁੱਖੇ ਮਰੀ ਜਾਂਦੇ, ਅਸੀਂ ਤਾਂ ਅਚਾਰ ਵੇਚਣ ਆਏ ਸੀ ਇੱਥੇ, ਤੇ ਜੇ ਤੂੰ ਪਾ ਦੇਂਗੀ ਤਾਂ ਬਾਹਲੀ ਸੋਹਣੀ ਗੱਲ ਆ। ਕਹਿੰਦੀ ਉਹ ਪਹਿਲਾਂ ਉਰਲੀ ਪਰਲੀ ਸੁਣਾ। ਉਹ ਕਹਿੰਦਾ ਮੈਨੂੰ ਐਂ ਤਾਂ ਦੱਸ ਦੇ ਭਾਈ ਉਰਲੀ ਪਰਲੀ ਹੁੰਦੀ ਕਿਹੜੀ ਹੈ। ਉਹ ਕਹਿੰਦੀ ਤੂੰ ਉਰਲੀ ਪਰਲੀ ਸੁਣਾ ਦੇ, ਮੈਨੂੰ ਕੋਈ ਸੁਣਾ ਦੇ। ਉਹ ਆਂਹਦਾ ਬੜਾ ਜਾਬੜ ਆ, ਉਹ ਸਿਰ ਜਿਹਾ ਖੁਰਕ ਕੇ ਫੇਰ ਬਹਿ ਜਾਂਦਾ। ਕਹਿੰਦਾ ਉਰਲੀ ਪਰਲੀ ਭਾਈ ਮੈਨੂੰ ਤਾਂ ਆਉਂਦੀ ਨਹੀਂ ਤੇ ਮੇਰੇ ਨਾਲ ਬੰਦਾ, ਮੈਂ ਉਹਨੂੰ ਭੇਜ ਦੇਣਾ, ਜੇ ਉਹਨੇ ਸੁਣਾਤੀ ਤਾਂ ਠੀਕ ਹੈ। ਤੇ ਅਖੇ ਜੇ ਉਰਲੀ ਪਰਲੀ ਸੁਣਾ ਦੇਂਗਾ ਤਾਂ ਤੈਨੂੰ ਲੱਸੀ ਪਾ ਦੂੰ ਤੇ ਨਹੀਂ ਤੈਨੂੰ ਲੱਸੀ ਨਹੀਂ ਪਾਉਂਦੀ। ਚਲੋ ਜੀ ਉਹ ਵਗ ਜਾਂਦਾ ਬੰਦਾ ਤੇ ਮੁੜ ਉਹਦੇ ਕੋਲੇ ਦੂਜੇ ਜਿੱਥੇ ਰੇਹੜਾ ਛੱਡਿਆ ਹੁੰਦਾ, ਉਹ ਕਹਿੰਦਾ ਲੱਸੀ ਨਹੀਂ ਲਿਆਇਆ? ਕਹਿੰਦਾ ਲੱਸੀ ਕੀ ਲਿਆਵਾਂ, ਉੱਥੇ ਤਾਂ ਪੰਗਾ ਹੋਰ ਹੋ ਗਿਆ। ਅਖੇ ਕੀ ਹੋ ਗਿਆ? ਅਖੇ ਉਹ ਤਾਂ ਬੁੜੀ ਕਹਿੰਦੀ ਹੈ ਕਿ ਵੀ ਤੂੰ ਪਹਿਲਾਂ ਉਰਲੀ ਪਰਲੀ ਸੁਣਾ। ਤੇ ਆਂਹਦਾ ਹੁਣ ਮੈਂ ਸੋਚਾਂ 'ਚ ਪੈ ਗਿਆ ਵੀ ਉਰਲੀ ਪਰਲੀ ਕਿਹੜੀ ਸੁਣਾਵਾਂ, ਮੈਨੂੰ ਤਾਂ ਕੋਈ ਆਉਂਦੀ ਨਹੀਂ। ਕਹਿੰਦਾ ਜਾ ਓਏ ਤੇਰੇ ਕਲੰਨ ਬੰਦੇ, ਉਰਲੀ ਪਰਲੀ ਦਾ ਕੀ ਸੀ, ਸੁਣਾ ਆਂਦਾ ਤੂੰ ਆਂਹਦਾ ਤੇ ਲੱਸੀ ਲਿਆਉਂਦਾ। ਆਂਹਦਾ ਮੈਂ ਲਿਆਉਣਾ ਲੱਸੀ, 2 ਮਿੰਟ ਖੜ੍ਹ ਜਾ। ਕਹਿੰਦਾ ਨਾਲੇ ਮੈਂ ਉਰਲੀ ਪਰਲੀ ਸੁਣਾ ਕੇ ਆਊਂ, ਇਹੋ ਜਿਹੀ ਕਿਸੇ ਨੂੰ ਉਹ ਤਾਂ ਪੁੱਛਦੀ ਨਹੀਂ ਵੀ ਉਰਲੀ ਪਰਲੀ ਕੀ ਹੁੰਦੀ ਆ।
ਚਲੋ ਬਈ, ਉਹ ਵਗ ਜਾਂਦਾ ਹੈ ਤੇ ਉਹਨਾਂ ਦੇ ਘਰੇ ਜਾ ਕੇ ਗੇਟ ਖੜਕਾਉਂਦਾ। ਪਹਿਲਾਂ ਉਹਨੂੰ ਪੁੱਛ ਲੈਂਦਾ ਕਿ ਵੀ ਘਰ ਕਿੱਥੇ ਜਿਹਾ? ਉਹ ਕਹਿੰਦਾ ਵੀ ਆਹ ਜਾ ਕੇ ਗਲੀ 'ਚ ਮੁੜ ਕੇ ਨਾਲ ਹੀ ਘਰ ਹੈ, ਇਹੋ ਜਿਹਾ ਗੇਟ ਦਾ ਰੰਗ ਹੈ। ਤੇ ਉਹ ਸਾਰਾ ਦੱਸ ਦਿੰਦਾ ਤੇ ਉੱਥੇ ਵਗ ਜਾਂਦਾ, ਘਰੇ ਖੜਕਾਉਂਦਾ ਜਾ ਗੇਟ, ਭਾਈ ਕੋਈ ਘਰੇ ਹੈਗਾ? ਕਿ ਹਾਂ ਭਾਈ, ਘਰੇ ਹੀ ਆ ਜਾ। ਅਖੇ ਕੌਣ ਆ? ਕਿ ਭਾਈ ਮੈਂ ਤਾਂ ਅਚਾਰ ਵੇਚਣ ਆਇਆ ਸੀ ਤੇ ਲੱਸੀ ਲੈਣ ਆਇਆ। ਕਿ ਭਾਈ ਇੱਕ ਤੇਰੇ ਵਰਗਾ ਪਹਿਲਾਂ ਵੀ ਆਇਆ ਸੀਗਾ ਤੇ ਮੈਂ ਉਹਨੂੰ ਆਖਿਆ ਸੀ ਉਰਲੀ ਪਰਲੀ ਸੁਣਾਉਣੀ ਆ, ਸੁਣਾ ਦੇਂਗਾ ਤਾਂ ਲੱਸੀ ਲੈ ਜਾਏਂਗਾ ਤੇ ਨਹੀਂ ਤਾਂ ਮੁਸ਼ਕਲ ਆ। ਤੇ ਉਹ ਕਹਿੰਦੀ ਹੈ ਕਿ ਵੀ, ਕਹਿੰਦਾ ਅੱਛਾ ਭਾਈ, ਕਹਿੰਦਾ ਹਾਂ, ਕਹਿੰਦਾ ਹੁਣ ਭਾਈ ਤੈਨੂੰ ਉਰਲੀ ਸੁਣਾਵਾਂ ਕਿ ਪਰਲੀ ਸੁਣਾਵਾਂ? ਕਹਿੰਦੀ ਵੀ ਪਹਿਲਾਂ ਉਰਲੀ ਸੁਣਾ ਦੇ। ਅੱਛਾ, ਤੇ ਮਿੰਟ ਕੁ ਬਹਿ ਕੇ ਉਹ ਕਹਿੰਦਾ ਭਾਈ ਤੁਹਾਡੇ ਪਿੰਡ 'ਚ ਹੋਕਾ ਦਿੰਦੇ ਫਿਰਦੇ ਸੀ ਤੇ ਧਰਮਸ਼ਾਲਾ ਦੇ ਵਿੱਚ ਗੁੜ ਵੰਡੀ ਜਾਂਦੇ ਆ ਫ੍ਰੀ ਦਾ, 5 ਕਿੱਲੋ ਗੁੜ ਦਿੰਦੇ ਆ ਫ੍ਰੀ ਜਮਾਂ, ਕੋਈ ਆਧਾਰ ਕਾਰਡ ਨਹੀਂ, ਕਾਸੇ ਨਹੀਂ, ਬਸ ਜਾਣ ਦੀ ਦੇਰ ਹੈ। ਤੇ ਕਹਿੰਦਾ ਭਾਈ ਮੈਨੂੰ ਲੱਸੀ, ਤੇ ਬੁੜੀ ਭਾਈ ਉਵੇਂ ਹੀ ਉੱਥੇ ਝਾੜੂ ਜਿਹਾ ਲਾਈ ਜਾਂਦੀ, ਸੁੱਟਦੀ ਝਾੜੂ, ਫੜ ਜਾਂਦੀ ਹੈ, ਸਪੀਡ 70 ਤੇ ਹੋ ਜਾਂਦੀ ਹੈ ਇਹਦੀ ਭਾਣ ਨੂੰ ਧਰਮਸ਼ਾਲਾ ਦੇ ਵਿੱਚ। ਉਹ ਕਹਿੰਦਾ ਭਾਈ ਮੈਨੂੰ ਉਹ ਤਾਂ ਪਾ ਦੇ ਲੱਸੀ। ਕਹਿੰਦੀ ਬਈ ਆ ਕੇ ਪਾਉਂਗੀ, ਹੁਣ ਲੱਸੀ, ਖੜ੍ਹ ਜਾ ਕੇਰਾਂ ਤੂੰ। ਚਲੋ ਜੀ, ਉਹ ਉੱਥੇ ਵਗ ਜਾਂਦੇ, ਉੱਥੇ ਧਰਮਸ਼ਾਲਾ 'ਚ ਬੋਲ ਬੋਲ ਮਾਰਦੇ, ਇੰਨੇ ਉਹਦੇ ਘਰਾਂ ਵਾਲਾ ਆ ਜਾਂਦਾ ਉੱਥੇ ਘਰੇ। ਅਖੇ ਕੌਣ ਆ ਭਾਈ ਤੂੰ? ਅਖੇ ਮੈਂ ਤਾਂ ਭਾਈ ਪਰਦੇਸੀ ਬੰਦਾ ਤੇ ਲੱਸੀ ਲੈਣ ਆਇਆ। ਤੇ ਅਖੇ ਕਿੱਧਰ ਗਈ ਆ ਉਹ, ਤੈਨੂੰ ਲੱਸੀ ਨਹੀਂ ਪਾਈ? ਅਖੇ ਉਹਦਾ ਪਤਾ ਨਹੀਂ ਕੋਈ ਬੰਦਾ ਜਿਹਾ ਆਇਆ ਸੀ ਤੇ ਉਹਨੂੰ ਕਹਿੰਦਾ ਕਿ ਧਰਮਸ਼ਾਲਾ 'ਚ ਆ ਜਾ, ਤੈਨੂੰ ਲੈ ਕੇ ਚੱਲਦਾ ਮੈਂ। ਆਂਹਦਾ ਖੜ੍ਹ ਜਾ, ਇਹਦੀ ਮਾਂ ਨੂੰ ਗੜਾ ਲਾਂ ਇਹਦੀ ਨੂੰ, ਟੰਬਾ ਚੱਕ ਲੈਂਦਾ ਉਹ, ਮਗਰ ਹੀ ਉਹ ਵੱਜਦਾ ਧਰਮਸ਼ਾਲਾ 'ਚ। ਜਾ ਕੇ ਉੱਥੇ ਤੇ ਸਿੱਟ ਲੈਂਦਾ ਉਹਨੂੰ, ਕਹਿੰਦਾ ਇੱਥੇ ਕਿਹਨੂੰ ਮਿਲਣ ਆਈ ਆ, ਫਲਾਨਾ ਧਿਮਕਾ ਜੇ ਆ ਵੋ, ਉਹਦੇ ਨਾਲ ਵਾਹ ਵਾਹ ਕਰਦਾ, ਪੰਜ ਛੇ ਟੰਬੇ ਮਾਰਦਾ। ਅਖੇ ਮੈਨੂੰ ਤਾਂ ਉਹ ਘਰੇ ਆਇਆ ਬੈਠਾ ਲੱਸੀ ਲੈਣ ਭਾਈ, ਉਹਨੇ ਆਖਿਆ ਸੀ ਕਿ ਗੁੜ ਦਿੰਦੇ ਆ ਤੁਹਾਡੇ ਫ੍ਰੀ, ਮੈਂ ਤਾਂ ਗੁੜ ਲੈਣ ਆਈ ਆ। ਸਾਲੀ ਕਹਿੰਦਾ ਗੁੜ ਦੀ, ਕਿਹੜੇ ਨੂੰ ਸੱਦਿਆ ਸੀ ਤੂੰ ਇੱਥੇ? ਤੇ ਚਲੋ ਭਾਈ ਉਹਨੂੰ ਕੁੱਟਦਾ ਕੁੱਟਦਾ ਘਰੇ ਲੈ ਜਾਂਦਾ। ਘਰੇ ਲੈ ਜਾਂਦਾ ਤੇ ਜਾ ਕੇ ਕਹਿੰਦਾ ਪਾ ਇਹਨੂੰ ਲੱਸੀ। ਅਖੇ ਪਾਉਣੀ ਹੈ ਜੀ ਲੱਸੀ। ਉਹ ਭਾਈ ਜਦੋਂ ਲੱਸੀ ਪਾਉਣ ਆਉਂਦੀ ਤੇ ਉਹ ਕਹਿੰਦਾ ਭਾਈ ਅਖੇ ਮੈਂ ਸੁਣਾਵਾਂ ਤੈਨੂੰ, ਭਾਈ ਉਰਲੀ ਤਾਂ ਸੁਣਾਤੀ, ਹੁਣ ਪਰਲੀ ਵੀ ਸੁਣਾਵਾਂ? ਕਹਿੰਦਾ ਆਹ ਬੰਨ੍ਹੇ, ਕਹਿੰਦੀ ਆਹ ਬੰਨ੍ਹੇ ਤੇਰੇ ਮੂਹਰੇ ਹੱਥ ਤੇ ਤੂੰ ਲੱਸੀ ਲੈ ਜਾ ਤੇ ਤਿੱਤਰ ਬਣ ਜਾ, ਇੱਥੇ ਖੜ੍ਹੀਂ ਨਾ। ਮੈਂ ਤਾਂ ਤੇਰੀ ਉਰਲੀ ਨੇ ਮੇਰੇ ਤਾਂ ਮੌਰ ਕਟਾਤੀ, ਜੇ ਤੂੰ ਪਰਲੀ ਸੁਣਾਤੀ ਤਾਂ ਮੇਰਾ ਪਤਾ ਨਹੀਂ ਕੀ ਕੁਛ ਹੋਊਗਾ। ਤੇ ਜਾ ਕੇ ਉਹਨੂੰ ਕਹਿੰਦਾ, ਕਿਉਂ ਮੰਨਦਾ, ਲਿਆਂਦੀ ਨਾ ਲੱਸੀ? ਕਹਿੰਦਾ ਹੁਣ ਮੁੜ ਕੇ ਕਿਸੇ ਨੂੰ, ਕਹਿੰਦਾ ਉਹਨੇ ਕੰਨਾਂ ਨੂੰ ਹੱਥ ਲਾ ਕੇ ਕਿਸੇ ਨੂੰ ਐਂ ਨਹੀਂ ਕਹਿੰਦੀ ਵੀ ਮੈਨੂੰ ਉਰਲੀ ਪਰਲੀ ਸੁਣਾ ਦੇ ਤੇ ਜਾਂ ਮੈਨੂੰ ਆਹ ਸੁਣਾ ਦੇ। ਤੇ ਜਿਹੜਾ ਕੋਈ ਚੀਜ਼ ਲੱਸੀ ਲੁੱਸੀ ਮੰਗਣ ਜਾਏ ਕੋਈ ਗੱਪ ਦੇਣੇ ਪਾ ਦਿਆ ਕਰੂਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ।